ਨਿਰੇ ਹੀ ਪਾਂਡੂ ਆ।
ਆ ਤਾਂ ਐਂ ਲੱਗਦਾ ਜਿਵੇਂ ਕਿਸੇ ਹੋਰ ਗ੍ਰਹਿ ਤੇ ਨਹੀਂ ਆ ਗਏ ਹੁੰਦੇ।
ਹਾਂ, ਕਿਸੇ ਦੂਜੀ ਦੁਨੀਆ 'ਚ ਪਹੁੰਚ ਗਏ ਹੁੰਦੇ।
ਸਤਿ ਸ਼੍ਰੀ ਅਕਾਲ, ਮੈਂ ਤੇ ਅਮਨਾ ਅਸੀਂ ਇਹ ਲੇਹ ਦੇ ਸਫ਼ਰ ਤੇ ਗਏ ਹੋਏ ਸੀ। ਪਿਛਲੀ ਲੜੀ ਦੌਰਾਨ ਇਹੀ ਸਫ਼ਰ ਆਪਾਂ ਦੇਖਾਂਗੇ, ਤੁਸੀਂ ਵੀ ਦੇਖੋਗੇ ਵੀ ਬਹੁਤ ਖੂਬਸੂਰਤ, ਇੰਨਾ ਖੂਬਸੂਰਤ ਸਫ਼ਰ ਸ਼ਾਇਦ ਤੁਸੀਂ ਕਦੇ ਨਹੀਂ ਦੇਖਿਆ ਹੋਣਾ। ਆਹ ਦੇਖੋ ਜਾਮਣੀ, ਹਰੇ, ਪਾਂਡੂ ਦੇ ਪਹਾੜ, ਇਹੋ ਜਿਹੀਆਂ ਚੀਜ਼ਾਂ ਆਪਾਂ ਆਮ ਤੌਰ 'ਤੇ ਨਹੀਂ ਦੇਖਦੇ। ਬਾਕੀ ਅਮਨਾ ਤੇ ਮੈਂ ਨਾਲੋਂ ਨਾਲ ਕਮੈਂਟਰੀ ਕਰ ਰਹੇ ਹਾਂ ਤੇ ਹੁਣ ਆਪਾਂ ਪਿਓਰ ਵੀਡੀਓ ਹੀ ਸੁਣਾਂਗੇ, ਉੱਥੇ ਦੀ ਗੱਲਬਾਤ ਸਾਰਾ ਕੁਛ ਹੈ ਨਾ। ਤੇ ਜ਼ਿਆਦਾਤਰ ਅਮਨਾ ਹੀ ਦੱਸੂਗਾ ਕਿਉਂਕਿ ਮੈਂ ਤਾਂ ਮੋਟਰਸਾਈਕਲ ਚਲਾ ਰਿਹਾ ਸੀ ਤੇ ਦੇਖਿਆ ਤੇ ਵੀਡੀਓ ਸਾਰੀ ਅਮਨੇ ਦੀ ਬਣਾਈ ਹੋਈ ਆ।
ਘੈਂਟ ਨਹੀਂ ਹੈਗੀ ਉਰੇ ਡੈਸਟੀਨੇਸ਼ਨ।
ਹੈ,
ਆਪਾਂ ਜੇ ਕਿਤੇ ਇੱਕ ਜਗ੍ਹਾ ਤੇ ਰੁਕਦੇ ਆ, ਉਹ ਐਡਾ ਘੈਂਟ।
ਰਸਤਾ ਹੀ ਘੈਂਟ ਹੈ ਉਹ ਤਾਂ ਡੈਸਟੀਨੇਸ਼ਨ ਵੀਰੇ। ਕੱਲੀਆਂ ਬਰਫ਼ ਨਾਲ ਢੱਕੇ ਹੋਏ ਪਰਬਤ ਹੀ ਨਹੀਂ ਸੋਹਣੇ ਹੁੰਦੇ।
ਹਾਂ,
ਆਹ ਦੇਖੋ ਖੂਬਸੂਰਤੀ।
ਬਰਫ਼ ਨਾਲ ਲੱਦੇ ਪਹਾੜਾਂ ਤੋਂ ਬਿਨਾਂ ਹੋਰ ਵੀ ਬਹੁਤ ਖੂਬਸੂਰਤ ਚੀਜ਼ਾਂ ਜਾਂ ਖੂਬਸੂਰਤ ਕੁਦਰਤ ਇੱਥੇ ਬਿਰਾਜਮਾਨ ਹੈ। ਆਹ ਦੇਖੋ ਕਿਤੇ ਮਿੱਟੀ ਪਈ ਆ, ਇਹੀ ਮਿੱਟੀ ਜਿਹੜੀ ਹੈ ਇਸੇ ਨੇ ਹੀ ਪੰਜਾਬ, ਹਰਿਆਣਾ ਜਾਂ ਜਿਹਨੂੰ ਆਪਾਂ ਇੰਡੋ ਗੰਗੇਟਿਕ ਪਲੇਨਸ ਕਹਿੰਦੇ ਹਾਂ, ਉਹ ਸਾਰੇ ਇਹੀ ਮਿੱਟੀ ਦੇ ਬਣੇ ਹੋਏ ਨੇ। ਅਤੇ ਇਸੇ ਦੀ ਉਪਜਾਊ ਸ਼ਕਤੀ ਨੂੰ ਅਸੀਂ ਵਰਤ ਕੇ ਪੰਜਾਬ, ਹਰਿਆਣਾ ਅਤੇ ਉੱਧਰ ਜਿੰਨਾ ਵੀ ਕਹਿ ਲਓ ਆਪਣਾ ਨਾਰਥ ਵੈਸਟ ਇੰਡੀਆ ਜਾਂ ਦੂਸਰੇ ਪਾਸੇ ਗੰਗੇਟਿਕ ਡੈਲਟਾ ਆ ਜਾਂਦਾ ਹੈ, ਬਿਹਾਰ, ਬੰਗਾਲ, ਉਹ ਸਾਰਾ ਇਹਨਾਂ ਹੀ ਪਹਾੜਾਂ ਤੋਂ ਮਿੱਟੀ ਖੁਰ ਖੁਰ ਕੇ ਗਈ ਹੋਈ ਹੈ ਅਤੇ ਜਿਸ ਦੀ ਆਪਾਂ ਉਪਜ ਖਾ ਰਹੇ ਹਾਂ। ਤਾਂ ਕਹਿਣ ਦਾ ਮਤਲਬ ਪਹਾੜ ਇਕੱਲੇ ਖੂਬਸੂਰਤ ਹੀ ਨਹੀਂ ਹੈਗੇ, ਇਹ ਸਾਨੂੰ ਅੰਨ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਇਹਨਾਂ ਦੀ ਉਹ ਦੇਣ।
ਜ਼ੂਮ ਕਰਦੇ ਪਾਣੀ ਕਿਵੇਂ ਨਿਕਲਿਆ ਹੋਇਆ।
ਹੂੰ
ਇਹ ਉੱਪਰੋਂ ਅਸਲ 'ਚ ਢਲਾਣ ਬਾਅਦ 'ਚ ਢਲੀ ਹੋਈ ਆ ਹਨਾ।
ਹੂੰ
ਜਦੋਂ ਢਲਾਣ ਢਲ ਗਈ, ਉੱਥੇ ਬੰਦ ਹੋ ਗਿਆ ਪਾਣੀ ਨੇ ਥੱਲੋਂ ਦੀ ਫੇਰ ਰਾਹ ਕੱਢ ਲਿਆ।
ਰਾਹ ਪਾਣੀ ਨੇ ਬਣਾ ਹੀ ਲੈਣਾ ਉਹਦਾ।
ਹਾਂ
ਹਾਂ, ਵੀ ਉੱਪਰੋਂ ਤਾਂ ਡਿੱਗੀ ਹੋਈ ਹੈ ਨਾ।
ਹਾਂ,
ਠੀਕ ਹੈ, ਚੱਲ ਨਦੀ ਵਹਿ ਰਹੀ ਆ ਬਾਈ, ਉੱਪਰ ਪਰਬਤ ਨੇ ਤੇ ਉਹ ਸਾਹਮਣੇ ਦੇ।
ਸਿੰਧ ਦਰਿਆ। ਕੀ ਕੀ ਦੱਸੀਏ, ਕੀ ਕੁਛ ਕਰੀਏ। ਆ ਇੱਧਰ ਵੀ ਦੇਖਤਾ।
ਕਿੰਨੀ ਕੁ ਵੀਡੀਓ ਬਣਾਈ ਹੈ, ਕਿੰਨੀ ਕੁ ਵੀਡੀਓ ਬਣਾਈ ਹੈ, ਸਮਝ ਤੋਂ ਬਾਹਰ ਆ।
ਹਾਂ, ਉਹਨੇ ਪੱਥਰ ਚਮਕੀਲੇ ਪੱਥਰ ਚਮਕਦੇ।
ਸਾਡੇ ਫੋਨ ਜਵਾਬ ਦੇਣ ਵਾਲੇ ਨੇ, ਫੁੱਲ ਹੋਣ ਜਾ ਰਹੇ ਨੇ।
ਹਾਂ, ਉਹ ਉਧਰ ਉਹ ਐਂ ਲੱਗਦਾ ਜਿਵੇਂ ਕਿਲਾ ਬਣਿਆ ਹੁੰਦਾ।
ਚਲੋ।
ਚੈੱਕ ਪੋਸਟ ਆ ਇਹ।
ਨੀਮੂ ਕਾਟ।
ਹਾਂ।
ਖਾਲਸੀ ਚੈੱਕ ਪੋਸਟ ਤੋਂ ਅੱਗੇ ਬਹੁਤ ਹੀ ਖੂਬਸੂਰਤ ਸੜਕ ਆਉਂਦੀ ਹੈ ਅਤੇ ਇਹਤੇ ਅਸੀਂ ਮੋਟਰਸਾਈਕਲ ਦੀ ਭਜਾ ਕੇ ਰਾਈਡ ਕਰੀ।
ਪਰਸੈਂਟ ਬਿੱਲੋ ਦੀ
ਸਰ੍ਹੋਂ ਵੀ ਦੇਖਣ ਨੂੰ ਮਿਲੀ ਇੱਥੇ ਥੋੜ੍ਹੀ ਜਿਹੀ, ਬਹੁਤ ਹੈਰਾਨੀ ਹੋਈ। ਆਹ ਸਰ੍ਹੋਂ ਦਾ ਖੇਤ ਦੇਖ ਲਓ, ਸਰ੍ਹੋਂ ਵੀ ਕਣਕ ਵੀ, ਇਹ ਕਿਤੇ ਕਿਤੇ ਵਾਦੀ 'ਚ ਦੇਖਣ ਨੂੰ ਮਿਲ ਜਾਂਦੀਆਂ ਨੇ ਇਹੋ ਜਿਹੀਆਂ ਚੀਜ਼ਾਂ। ਲੇਹ ਨੂੰ ਜਾਂਦੇ ਹੋਏ ਆ ਛੋਟੇ ਛੋਟੇ ਪਿੰਡ ਨੇ ਅਤੇ ਇਹਨਾਂ ਦੀ ਆਪਦੀ ਬਹੁਤ ਖੂਬਸੂਰਤੀ ਹੈ। ਪਿੱਛੇ ਜਿਵੇਂ ਆਪਾਂ ਲਾਮਾ ਯੂਰੂ 'ਚ ਰੁਕੇ, ਉਹ ਵੀ ਇੱਕ ਛੋਟਾ ਜਿਹਾ ਪਿੰਡ ਹੈ, ਪਰ ਹੈ ਬਹੁਤ ਸੋਹਣੇ, ਬਹੁਤ ਸਾਦੀ ਜਿਹੀ ਜ਼ਿੰਦਗੀ ਹੈ ਇੱਥੇ। ਕੋਲਡ ਡੈਜ਼ਰਟ ਇਸ ਏਰੀਏ ਨੂੰ ਲਦਾਖ ਲੇਹ ਨੂੰ ਕਿਹਾ ਜਾਂਦਾ, ਕਿਉਂਕਿ ਇੱਥੇ ਕੁਝ ਖੇਤਰ ਦੇ ਵਿੱਚ ਆ ਜਿਵੇਂ ਆ ਦੇਖੋ ਇੱਥੇ ਪੂਰਾ ਰੇਤਾ ਹੀ ਆ ਅਤੇ ਕਿਤੇ ਰੇਤਾ ਕਿਤੇ ਬਰਫ਼ ਦਿਖਾਈ ਦੇ ਰਹੀ ਆ ਆਪਾਂ ਨੂੰ।
ਇੱਥੋਂ ਪਤਾ ਲੱਗਦਾ ਵੀ ਲੇਹ ਨੂੰ ਕਿਉਂ ਠੰਡਾ ਰੇਗਿਸਤਾਨ ਕਿਹਾ ਜਾਂਦਾ।
ਹਾਂ, ਆਹ ਰੇਤਾ ਸਾਰਾ।
ਸਿਰਫ ਰੇਤਾ, ਸੁੱਕੇ ਪਹਾੜ, ਕੋਈ ਕਿਤੇ ਦਰਖਤ ਦਾ ਨਾਮ ਨਿਸ਼ਾਨ ਨਹੀਂ ਦਿਖਦਾ। ਛੋਟੀ ਮੋਟੀ ਚਰਗਾਹ ਆਉਂਦੀ ਆ।
ਹੁਣ ਆਹ ਇਹੋ ਜਿਹੇ ਸੜਕਾਂ ਦੇ ਦ੍ਰਿਸ਼ ਇਹ ਕਿਤੇ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ। ਕਿੱਡੀ ਸੋਹਣੀ ਸੜਕ ਤੇ ਆਲੇ ਦੁਆਲੇ ਕਿੱਡੀ ਕੁਦਰਤ ਦੀ ਖੂਬਸੂਰਤੀ ਅਤੇ ਬਿਨਾਂ ਕਿਸੇ ਰੌਲੇ ਰੱਪੇ ਤੋਂ।
ਪਾਣੀ।
ਇਹ ਠੰਡ ਵੀ ਕਰੇਗੀ।
ਅਤੇ ਇਸ ਤਰ੍ਹਾਂ ਦੀ ਖਾਲੀ ਸੜਕ ਦੇ ਉੱਤੇ ਥੋੜ੍ਹੀ ਜਿਹੀ ਅੱਗੇ ਅਸੀਂ ਫੇਰ ਮੋਟਰਸਾਈਕਲ ਚਲਾਉਣ ਦਾ ਲੁਤਫ ਲਿਆ, ਕਿਉਂਕਿ ਇੱਥੇ ਪਤਾ ਆ ਸਾਡੇ ਕੋਲ ਜੇ ਬਾਈਕ ਹੈ ਦੀ ਬ੍ਰੇਕਿੰਗ ਸਿਸਟਮ ਵਗੈਰਾ ਹੋਰ ਸਾਰਾ ਕੁਝ ਬਹੁਤ ਵਧੀਆ। ਅਤੇ ਮੈਂ ਅਤੇ ਅਮਨੇ ਨੇ ਫਿਰ ਅੱਗੇ ਅਸੀਂ ਵਾਰੋ ਵਾਰ ਇਸ ਸੜਕ ਦੇ ਉੱਪਰ ਇਹ ਮੋਟਰਸਾਈਕਲ ਨੂੰ ਚਲਾਇਆ, ਇੱਕ ਯਾਦਗਾਰ ਪਲ ਜਿਹੜੇ ਉਹਨਾਂ ਨੂੰ ਮਾਣਿਆ। ਹੁਣ ਪਹਿਲਾਂ ਇਸ ਖੂਬਸੂਰਤ ਸੜਕ ਦੇ ਉੱਤੇ ਮੈਂ ਚਲਾ ਕੇ ਲਿਆਉਂਗਾ ਮੋਟਰਸਾਈਕਲ ਪਰਾਂ ਤੋਂ, ਅਤੇ ਉਸ ਤੋਂ ਬਾਅਦ ਅਮਨਾ ਲੈ ਕੇ ਆਊਗਾ। ਫਿਰ ਅਸੀਂ ਥੋੜ੍ਹਾ ਜਿਹਾ ਇੱਥੇ, ਕਿਉਂਕਿ ਕਾਫੀ ਖੁੱਲ੍ਹਾ ਜਿਹਾ ਮੈਦਾਨ ਹੈਗਾ ਆਲੇ ਦੁਆਲੇ, ਪਲੇਨ ਏਰੀਆ ਜਿਹਾ ਹੀ ਹੈ, ਅਤੇ ਰੇਤੇ ਦੇ ਵਿੱਚ ਇੱਧਰ ਨੂੰ ਅਸੀਂ ਮੋਟਰਸਾਈਕਲ ਲੈ ਕੇ ਗਏ, ਇੱਧਰ ਨੂੰ ਅਸੀਂ ਇਸ ਆਫ ਰੋਡਿੰਗ ਦਾ ਆਨੰਦ ਲਿਆ, ਬਹੁਤ ਨਜ਼ਾਰਾ ਆਇਆ।
ਕਾਫੀ ਟਾਈਮ ਅਸੀਂ ਇੱਥੇ ਰੁਕੇ ਰਹੇ, ਆਲੇ ਦੁਆਲੇ ਦੇ ਦ੍ਰਿਸ਼ਾਂ ਦਾ ਆਨੰਦ ਮਾਣਿਆ, ਕਿਉਂਕਿ ਰੁਕ ਰੁਕ ਕੇ ਜਾਣ ਦਾ ਹੀ ਸਵਾਦ ਹੁੰਦਾ ਹੈ। ਜੇ ਇੱਕੋ ਦਮ ਆਪਾਂ ਭਜਾਈ ਚੱਲੀਏ, ਰਾਤ ਨੂੰ ਜਾ ਕੇ ਹੋਟਲ 'ਚ ਸੌਂ ਜਾਈਏ, ਤੜਕੇ ਉੱਠ ਕੇ ਫੇਰ ਭਜਾ ਲਈਏ, ਵੀ ਉਹ ਚੀਜ਼ ਦਾ ਆਨੰਦ ਜਿਹਾ ਨਹੀਂ ਆਉਂਦਾ। ਅਤੇ ਆਹ ਹੁਣ ਅੱਗੇ ਫੇਰ ਐਡੀ ਸੋਹਣੀ ਸੜਕ ਆ ਅਤੇ ਅਸੀਂ ਲੇਹ ਨੂੰ ਜਾ ਰਹੇ ਹਾਂ। ਇਸ ਤੋਂ ਪਹਿਲਾਂ, ਲੇਹ ਤੋਂ ਪਹਿਲਾਂ ਗੁਰਦੁਆਰਾ ਪੱਥਰ ਸਾਹਿਬ, ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਰੁਕੇ ਨੇ, ਉੱਥੇ ਅਸੀਂ ਪਹੁੰਚਾਂਗੇ। ਫਿਰ ਉਸ ਤੋਂ ਬਾਅਦ ਸਾਂਚੀ ਸਤੂਪਾ ਦੇਖਣ ਦਾ ਹੈਗਾ ਪ੍ਰੋਗਰਾਮ, ਅਤੇ ਐਟ the and ਫਿਰ ਅਸੀਂ ਲੇਹ ਕੋਈ ਹੋਟਲ ਵਗੈਰਾ ਦੇਖ ਕੇ ਉੱਥੇ ਰੁਕਾਂਗੇ। ਅਤੇ ਉਸ ਤੋਂ ਪਹਿਲਾਂ ਇੱਕ ਸਿੰਧੂ ਅਤੇ ਜ਼ਾਂਸਕਰ ਦੋਵੇਂ ਨਦੀਆਂ ਆਪਸ 'ਚ ਮਿਲ ਕੇ ਸਿੰਧੂ ਦਰਿਆ ਹੀ ਬਣਾਉਂਦੀਆਂ ਨੇ। ਉਹ ਜਿਹੜਾ ਇਹਨਾਂ ਦਾ ਸੰਗਮ ਹੈ, ਉੱਥੇ ਪਹੁੰਚੇ ਹਾਂ ਹੁਣ ਆਪਾਂ, ਅਤੇ ਆਹ ਦੋਵੇਂ ਨਦੀਆਂ ਇੱਥੇ ਆਪਸ 'ਚ ਮਿਲ ਰਹੀਆਂ ਨੇ।
ਇੰਡਸ ਤੇ ਜ਼ਾਂਸਕਰ ਦਾ ਸੰਗਮ ਹੈ। ਆਹ ਇੰਡਸ ਹੈ, ਸਿੰਧੂ ਦਰਿਆ ਕਹਿੰਦੇ ਜੀ, ਇਹਦਾ ਪਾਣੀ ਹਰਾ ਹੈ। ਇੱਧਰਲਾ ਜ਼ਾਂਸਕਰ। ਆਹ ਸੰਗਮ ਹੈ, ਇੱਧਰੋਂ ਆ ਰਹੀ ਹੈ ਜ਼ਾਂਸਕਰ ਰਿਵਰ, ਜਿਹੜੀ ਥੋੜ੍ਹੀ ਜਿਹੀ ਘਸਮੈਲੇ ਜਿਹੇ ਰੰਗ ਦੀ ਹੈ। ਆਹ ਆਉਂਦਾ ਸਿੰਧੂ ਦਰਿਆ, ਜਿਹੜਾ ਪਿਓਰ ਹਰੇ ਰੰਗ ਦਾ, ਜਿਹਦਾ ਪਾਣੀ ਬਿਲਕੁਲ ਸਾਫ਼ ਹੈ। ਆਹ ਮੁੜ ਕੇ ਇਹ ਪੂਰਾ ਸਿੰਧੂ ਦਰਿਆ ਹੀ ਬਣ ਜਾਂਦਾ ਅਤੇ ਇਹ ਅੱਗੇ ਕਸ਼ਮੀਰ ਵੈਲੀ ਰਾਹੀਂ ਪਾਕਿਸਤਾਨ ਨੂੰ ਨਿਕਲ ਜਾਂਦਾ। ਉਹ ਪਿੱਛੇ ਬਰਫ਼ ਦੀਆਂ ਢੱਕੀਆਂ ਹੋਈਆਂ ਚੋਟੀਆਂ, ਆਹ ਉੱਪਰ ਇੱਕ ਮੈਦਾਨ ਹੈ ਕਾਫੀ ਵੱਡਾ। ਇੱਥੇ ਕੁਦਰਤ ਦੇ ਤਰ੍ਹਾਂ ਤਰ੍ਹਾਂ ਦੇ ਰੰਗ ਨੇ, ਆਪਾਂ ਬਿਆਨ ਨਹੀਂ ਕਰ ਸਕਦੇ, ਤਾਂ ਇੱਥੇ ਆ ਕੇ ਦੇਖ ਕੇ ਫੇਰ ਹੀ ਇਹਨੂੰ ਫੀਲ ਕਰ ਸਕਦੇ ਹਾਂ, ਦੱਸਣ ਵਾਸਤੇ ਤਾਂ ਸ਼ਬਦ ਹੀ ਹੈ।